ਦੇਖੋ, ਗੱਲ ਹੈ ਕਿ ਬਹੁਤ ਲੰਬੇ ਅਰਸੇ ਤੋਂ ਇਹ ਮੀਟਿੰਗ ਨਹੀਂ ਹੋਈ। ਇਲੈਕਸ਼ਨ ਤੋਂ ਕਰੀਬ ਕਰੀਬ ਇੱਕ ਮਹੀਨਾ ਪਹਿਲਾਂ ਜਿੱਦਣ ਕੋਡ ਲੱਗਾ, ਉਦੋਂ ਇਹ ਕਰੀਬ ਕਰੀਬ ਇਹ ਮੀਟਿੰਗ ਹੋਈ ਸੀ। ਔਰ ਸੀਵਰੇਜ ਸਾਫ਼ ਕਰਨ ਲਈ ਅਸੀਂ ਦੋ ਮਤੇ ਪਾਏ ਸੀ, ਇੱਕ ਸੁਪਰ ਸਕਸ਼ਨ ਦਾ ਤੇ ਇੱਕ ਹੌਦੀਆਂ ਸਾਫ਼ ਕਰਨਾ ਸਕਸ਼ਨ ਮਸ਼ੀਨ ਟੈਂਕਰ ਜਿਹੜਾ ਉਹਦੇ ਨਾਲ ਤੇ ਛੋਟੀ ਜੈਟਿੰਗ ਮਸ਼ੀਨ ਨਾਲ ਮੁਹੱਲਿਆਂ ਦੀ ਸਫਾਈ ਕੀਤੀ ਜਾਵੇ। ਇੱਕ ਸੁਪਰ ਸਕਸ਼ਨ ਵਾਲਾ ਤਾਂ ਪਾਤਾ। ਔਰ ਦੇਖੋ, ਹਿਮਾਕਤ ਵੇਖੋ ਕਮਿਸ਼ਨਰ ਦੀ ਕਿ ਦੂਜਾ ਕਿੰਨਾ ਮਿਸਲੀਡ ਕੀਤਾ ਗਿਆ ਹਾਊਸ ਨੂੰ, ਧੋਖਾ ਕੀਤਾ ਗਿਆ। ਦੂਜੀ ਆਈਟਮ ਦਾ ਜ਼ਿਕਰ ਵੀ ਉਹਦੇ 'ਚ ਨਹੀਂ ਸੀ ਮਿੰਟਸ 'ਚ। ਔਰ ਚਾਰ ਮੌਤਾਂ, ਪੰਜ ਹੋ ਗਈਆਂ। ਜੇ ਸੀਵਰੇਜ ਸਾਫ਼ ਹੁੰਦਾ ਤੇ ਸ਼ਾਇਦ ਇਹ ਮੌਤਾਂ ਨਾ ਹੁੰਦੀਆਂ। ਪਾਣੀ ਔਰ ਸੀਵਰੇਜ ਦੋਨੋਂ ਮਿਲੇ ਹੋ ਆਪਸ 'ਚ। ਔਰ ਅੱਜ ਵੀ ਕੋਈ ਹਾਲਾਤ ਚੰਗੇ ਨਹੀਂ। ਭਸੀਨ ਸਾਹਿਬ ਆਪਣੇ ਅਲੱਗਾ ਗੱਲ ਕਰਕੇ ਗਏ ਆ, ਭੰਡਾਰੀ ਸਾਹਿਬ ਦੀ ਧਰਮ ਪਤਨੀ ਬੀਬੀ ਹੰਸ ਔਰ ਸਾਰੇ ਕਰੀਬ ਕਰੀਬ ਮੇਰੇ ਖਿਆਲ 15-20 ਐਮਸੀਆਂ ਨੇ ਕਿਹਾ ਕਿ ਸਾਡੇ ਅੱਜ ਵੀ ਗੰਦਾ ਪਾਣੀ ਆ ਰਿਹਾ। ਔਰ ਜੇ ਇੱਕ ਮੀਂਹ ਹੋਰ ਤਕੜਾ ਪੈ ਗਿਆ ਤਾਂ ਜੇ ਫੇਰ ਕੋਈ ਬਿਮਾਰੀ ਫੈਲੀ, ਅੱਵਲ ਤਾਂ ਪਹਿਲੀ ਜਿਹੜੀ ਬਿਮਾਰੀ ਸੀ ਉਹ ਅੱਜ ਹਾਊਸ 'ਚ ਅਸੀਂ ਪਾਸ ਕਰਕੇ ਭੇਜਿਆ, ਸੈਕਟਰੀ ਨੂੰ ਲਿਖਾਂਗੇ, ਮਿੰਟਸ 'ਚ ਰਿਕਾਰਡਡ ਆ ਕਿ ਇਹ ਕਮਿਸ਼ਨਰ ਦੀ ਅਣਗਹਿਲੀ ਔਰ ਇੱਕ ਅਫਸਰ ਆਂਗਰ ਨਾ ਬਿਹੇਵ ਕਰਨਾ, ਇੱਕ ਡਿਕਟੇਟਰ ਵਾਲੇ ਕੰਮ ਕਰਨੇ, ਜਿਨ੍ਹਾਂ ਦੀ ਵਜ੍ਹਾ ਨਾਲ ਕਪੂਰਥਲੇ 'ਚ ਪਿਛਲੇ 1.5-2 ਸਾਲ ਤੋਂ ਕੋਈ ਕੰਮ ਨਹੀਂ ਹੋਇਆ। ਔਰ ਜਿੰਨੀ ਸਾਡੀ ਕਾਰਪੋਰੇਸ਼ਨ ਦੀਆਂ ਸ਼ਿਕਾਇਤਾਂ, ਉਹ ਸਭ ਇਹਨਾਂ ਦੀ ਐਰੋਗੈਂਸ ਦੀ ਵਜ੍ਹਾ ਨਾਲ ਆ। ਔਰ ਅਸੀਂ ਹਾਊਸ ਪਾਸ ਕਰਕੇ ਭੇਜਿਆ, ਸੈਕਟਰੀ ਨੂੰ ਭੇਜਾਂਗੇ ਮਿੰਟਸ ਔਰ ਚਿੱਠੀ ਵੀ ਕੱਢਾਂਗੇ ਕਿ ਕਮਿਸ਼ਨਰ ਦੇ ਉੱਤੇ ਚਾਰ ਮੌਤਾਂ ਜਿਹੜੀਆਂ ਹੋਈਆਂ, ਉਹਨਾਂ ਦੀ ਜ਼ਿੰਮੇਵਾਰੀ ਇਹਨਾਂ ਦੀ ਬਣਦੀ ਆ। ਸ਼ਹਿਰ ਗੰਦਗੀ 'ਚ ਹੈ, ਇਹਦੀ ਇਨਕੁਆਇਰੀ ਕੀਤੀ ਜਾਵੇ ਤੇ ਕਾਰਵਾਈ ਜ਼ਰੂਰ ਹੋਣੀ ਚਾਹੀਦੀ।
ਰਾਣਾ ਜੀ, ਕਮਿਸ਼ਨਰ ਸਾਹਿਬ ਹਜੇ ਵੀ ਕਿਉਂ ਸਬਕ ਨਹੀਂ ਲੈ ਰਹੇ? ਕਿਉਂਕਿ ਆਪਾਂ ਸ਼ਾਲੀਮਾਰ ਬਾਗ ਦੀ ਗੱਲ ਕਰੀਏ, ਇਹ ਇੱਥੇ ਸਵੇਰੇ ਸ਼ਾਮ ਲੋਕ ਸੈਰ ਕਰਨ ਆਉਂਦੇ ਆ, ਪਰ ਹਾਲਾਤ ਦੇਖ ਲਓ ਸ਼ਾਲੀਮਾਰ ਬਾਗ ਦੇ।
ਤੁਸੀਂ ਹਾਲਾਤ ਵੇਖੋ ਕਿ ਕਿਸੇ ਦਿਨ ਇਹਨੇ ਡੀਸੀ ਬਣਨਾ। ਜੇ ਤੋਂ ਇੱਕ ਕਮਿਸ਼ਨਰੇਟ ਨਹੀਂ ਚੱਲ ਰਹੀ, ਮਿਊਨਿਸਪਲ ਕਮੇਟੀ ਕਾਰਪੋਰੇਸ਼ਨ ਨਹੀਂ ਚੱਲ ਰਹੀ, ਉਹਨੇ ਡੀਸੀ ਬਣਨਾ। ਉਹ ਜਿਹੜੇ ਮਰਨ ਵਾਲੇ ਸੀਗੇ, ਮੈਨੂੰ ਦੁੱਖ ਨਾਲ ਕਹਿਣਾ ਪੈ ਰਿਹਾ, ਉਹ ਸਾਰੇ ਮੇਰੇ ਐਸਸੀ ਭਾਈਚਾਰੇ ਦੇ ਲੋਕ ਸੀ।
ਬਹੁਤ ਗਰੀਬ ਲੋਕ, ਔਰ ਉਹਨਾਂ ਦਾ ਜਿਹੜਾ ਕੰਪਨਸੇਸ਼ਨ ਹੈ 5 ਲੱਖ ਰੁਪਏ ਦਾ, ਅੱਜ ਪੰਜਵੀਂ ਮੌਤ ਹੋ ਗਈ। ਇਹ ਕਮਿਸ਼ਨਰ ਦੇ ਜੇਬ ਚੋਂ ਇਹਨੂੰ ਦੇਣਾ ਚਾਹੀਦਾ, ਨਾ ਕਿ ਸਰਕਾਰ। ਇਹਦੀ ਤਨਖਾਹ ਚੋਂ ਕੱਟ ਕੇ ਦੇਣੇ ਚਾਹੀਦੇ ਸਰਕਾਰ ਨੂੰ।
ਰਾਣਾ ਜੀ, ਇੱਕ ਗੱਲ ਕਹੀ ਸੀ ਤੁਸੀਂ ਕਿ ਕਮਿਸ਼ਨਰ ਦੇ ਉੱਤੇ ਜਿਹੜਾ ਵਾ ਮੁਕੱਦਮਾ ਦਰਜ ਕੀਤਾ ਜਾਵੇ ਜਾਂ ਇਹਨਾਂ ਦੇ ਜਿਹੜੇ ਆ ਤਨਖਾਹ 'ਚੋਂ ਪੈਸੇ ਕੱਟ ਕੇ ਜਿਹੜੇ ਮਰੇ ਆ ਲੋਕ, ਉਹਨਾਂ ਨੂੰ ਪੈਸੇ ਦਿੱਤੇ ਜਾਣ। ਤੇ ਤੁਸੀਂ ਇਹ ਵੀ ਕਿਹਾ ਸੀ ਜਾਂ ਇਹਦੀ ਬਦਲੀ ਕੀਤੀ ਜਾਵੇ, ਨਹੀਂ ਤਾਂ ਇੱਥੇ ਰੋਜ਼ 2 ਘੰਟੇ ਜਿਹੜਾ ਵਾ ਉਹ ਧਰਨਾ ਦਿੱਤਾ ਜਾਵੇ।
ਨਹੀਂ, ਮੈਂ ਸਸਪੈਂਡ ਕਰਨੀ ਹੈ। ਅੱਛਾ, ਜੇ ਧਰਨਾ ਦੇਣ ਲੱਗ ਪੈਣ, ਅਸੀਂ ਰੋਜ਼ ਸ਼ਹਿਰ ਅੱਗੇ ਬੜਾ ਕੰਮ ਖਰਾਬ ਆ, ਮੁਲਾਜ਼ਮ ਕੰਮ ਨਹੀਂ ਕਰ ਰਹੇ, ਬਾਕੀ ਡਿਸਟਰਬ ਅਸੀਂ ਕਰਕੇ ਰੱਖ ਦਈਏ। ਇਸ ਕਰਕੇ ਪ੍ਰਧਾਨ ਜੀ ਸਾਡੇ ਦੀਪਕ ਸਲਵਾਨ ਜੀ, ਇਹਨਾਂ ਨੂੰ ਮੈਂ ਕਿਹਾ ਵੀ ਸਾਰੇ, ਸਾਰੇ ਨਹੀਂ, ਕੁਝ ਐਮਸੀ ਲੈ ਕੇ ਤੁਸੀਂ ਡੀਸੀ ਸਾਹਿਬ ਨੂੰ ਮੈਮੋਰੰਡਮ ਦੇ ਦਿਓ, ਤਾਂ ਕਿ ਸਾਡੀ ਵਜ੍ਹਾ ਨਾਲ ਇਹ ਆਰੋਪ ਸਾਡੇ ਤੇ ਨਾ ਲੱਗੇ ਕਿ ਅਸੀਂ ਕੰਮ ਨਹੀਂ ਕਰਨ ਦੇਣਾ ਚਾਹੁੰਦੇ।
ਰਾਣਾ ਜੀ, ਆਖਰੀ ਸਵਾਲ, ਜਗ੍ਹਾ ਦਾ ਹੱਲ ਕਿਉਂ ਨਹੀਂ ਹੋ ਰਿਹਾ ਕਪੂਰਥਲੇ ਦੇ ਵਿੱਚ ਕੂੜੇ ਨੂੰ ਲੈ ਕੇ?
ਉਹ ਜਿਸ ਕਮਿਸ਼ਨਰ ਨੇ ਮੀਟਿੰਗ ਨਹੀਂ ਕੀਤੀ ਔਰ ਮੀਟਿੰਗ ਕੀਤੀ ਉਹਦੇ ਅੱਧੇ ਕੰਮ ਵਿੱਚ ਰਿਕਾਰਡ ਨਹੀਂ ਕੀਤੇ, ਯਾਰ ਉਹ ਅਫਸਰ ਬਣਨ ਦੇ ਲਾਇਕ ਹੈ? ਉਹ ਤੇ ਪਰਚਾ ਹੋਣਾ ਚਾਹੀਦਾ।
ਅੱਜ ਬੜੇ ਲੰਬੇ ਅਰਸੇ ਬਾਅਦ ਹਾਊਸ ਦੀ ਮੀਟਿੰਗ ਹੋਈ ਆ ਸਾਡੇ ਮੇਅਰ ਸਾਹਿਬ ਦੀ ਪ੍ਰਧਾਨਗੀ ਹੇਠ। ਔਰ ਦੇਖੋ ਕਿੱਡੀ ਤਰਾਸਦੀ ਆ ਕਿ ਕਮਿਸ਼ਨਰ ਸਾਹਿਬ ਨੂੰ ਮੀਟਿੰਗ ਅਟੈਂਡ ਕਰਨੀ ਚਾਹੀਦੀ ਸੀ। ਪਹਿਲਾਂ ਤਾਂ ਇੰਨੇ ਲੰਬੇ ਅੰਤਰਾਲ ਤੋਂ ਬਾਅਦ ਮੀਟਿੰਗ ਹੋਵੇ ਔਰ ਉਹਦੇ ਬਾਅਦ ਕਮਿਸ਼ਨਰ ਸਾਹਿਬ ਦਾ ਇੱਥੇ ਮੌਜੂਦ ਨਾ ਹੋਣਾ ਬੜੀ ਹੀ ਸ਼ਰਮਸਾਰ ਗੱਲ ਆ। ਦੂਸਰਾ ਦੇਖੋ ਗੱਲ ਆ ਕਿ ਰਾਣਾ ਜੀ ਦਿੱਲੀ ਤੋਂ ਬਾਈ ਕਾਰ ਮੀਟਿੰਗ ਅਟੈਂਡ ਕਰਨ ਵਾਸਤੇ ਕਪੂਰਥਲੇ ਪਹੁੰਚੇ, ਮਗਰ ਕਮਿਸ਼ਨਰ ਸਾਹਿਬ ਬਿਲਕੁਲ ਇਸ ਮੀਟਿੰਗ 'ਚ ਆਏ ਨਹੀਂ। ਸੋ ਇਸ ਗੱਲ ਦੀ ਬੜੀ ਨਿਰਾਸ਼ਾ ਵਾ। ਇੱਕ ਤਾਂ ਤੁਸੀਂ ਬਹੁਤ ਲੇਟ ਰੱਖਦੇ ਹੋ ਮੀਟਿੰਗ, ਕਈ ਕਈ ਮਹੀਨਿਆਂ ਬਾਅਦ, ਤੇ ਦੂਜਾ ਤੁਹਾਡੀ ਆਪ ਤੁਸੀਂ ਗੈਰ ਹਾਜ਼ਰ ਰਹਿੰਦੇ ਹੋ। ਸੋ ਇਸੇ ਤਰ੍ਹਾਂ ਬੜੀਆਂ ਤਰੁੱਟੀਆਂ ਪਾਈਆਂ ਗਈਆਂ ਮੀਟਿੰਗ ਦੇ ਵਿੱਚ। ਹਾਊਸ ਨੇ ਦੱਸਿਆ ਕਿ ਫਾਈਨਾਂਸ ਕਮੇਟੀ ਗਠਿਤ ਹੋਣ ਤੋਂ ਬਾਅਦ ਹੀ ਬਜਟ ਦੀ ਜਿਹੜੀ ਮੀਟਿੰਗ ਆ ਉਹ ਸੰਭਵ ਹੋ ਸਕਦੀ ਆ, ਮਗਰ ਇਹਨੂੰ ਅਣਗੌਲਿਆ ਕੀਤਾ ਗਿਆ। ਔਰ ਦੂਸਰਾ, ਜਿਵੇਂ ਕਿ ਰਾਣਾ ਜੀ ਹੁਣੀ ਤੁਹਾਨੂੰ ਦੱਸ ਕੇ ਗਏ ਆ ਕਿ ਹਾਲਾਤ ਸ਼ਹਿਰ ਦੇ ਬੜੇ ਮਾੜੇ ਆ। ਸੀਵਰੇਜ ਦੀ ਸੱਕਰ ਮਸ਼ੀਨ ਜਿਹੜੀ ਸੀ, ਉਹਦਾ ਟੈਂਡਰ ਵੀ ਲੱਗਿਆ, ਮਗਰ ਪਹਿਲਾਂ ਬਹਾਨਾ ਲਾਤਾ ਗਿਆ ਕਿ ਇਲੈਕਸ਼ਨ ਆ, ਜਾਬਤਾ ਲੱਗਾ। ਮਗਰ ਅੱਜ ਇਲੈਕਸ਼ਨ ਨੂੰ ਮੇਰਾ ਖਿਆਲ ਲਗਭਗ 2 ਮਹੀਨੇ ਹੋ ਗਏ ਆ। ਇਲੈਕਸ਼ਨ ਹੋਣ ਦੇ ਬਾਵਜੂਦ 2 ਮਹੀਨਿਆਂ ਬਾਅਦ ਵੀ ਅੱਜ ਵੀ ਉਹ ਮਸ਼ੀਨ ਜਿਹੜੀ ਆ ਕਪੂਰਥਲੇ ਦਾ ਜਿਹੜਾ ਸੀਵਰੇਜ ਆ ਉਹਨੂੰ ਸਾਫ਼ ਕਰਨ ਵਾਸਤੇ ਇੱਥੇ ਨਹੀਂ ਪਹੁੰਚੀ। ਸੋ ਇਹਨਾਂ ਗੱਲਾਂ ਦਾ ਬੜਾ ਰੋਸ਼ ਆ ਔਰ ਅੱਜ ਹਾਊਸ ਨੇ ਮਤਾ ਪਾਸ ਕਰਕੇ ਔਰ ਕਮਿਸ਼ਨਰ ਸਾਹਿਬ ਤੇ ਮੰਗ ਕੀਤੀ ਆ ਕਿ ਇਹਨਾਂ ਦੇ ਖਿਲਾਫ ਉਚਿਤ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਜੇ ਸ਼ਹਿਰ ਦੇ ਮਸਲੇ, ਸ਼ਹਿਰ ਦੇ ਜਿਹੜੇ ਮੁੱਦੇ ਆ, ਇਹਨਾਂ ਨੂੰ ਅਣਗੌਲਿਆ ਕੀਤਾ ਜਾਊਗਾ ਤੇ ਕਪੂਰਥਲਾ ਤਾਂ ਅੱਗੇ ਹੀ ਬੜੇ ਮਾੜੇ ਹਾਲਾਤਾਂ ਵਿੱਚੋਂ ਨਿਕਲ ਰਿਹਾ, ਤੋ ਸਥਿਤੀ ਜਿਹੜੀ ਆ ਦਿਨ ਪ੍ਰਤੀ ਦਿਨ ਬਦ ਤੋਂ ਬਦਤਰ ਹੁੰਦੀ ਜਾਊਗੀ।
ਕਮਿਸ਼ਨਰ ਸਾਹਿਬ ਤਾਂ ਕਹਿ ਰਹੇ ਜੀ ਸਫਾਈ ਜਿਹੜੀ ਆ ਉਹ ਪੂਰੇ ਸ਼ਹਿਰ ਦੇ ਵਿੱਚ ਹੋ ਰਹੀ ਆ ਤੇ
ਦੇਖੋ, ਇਹ ਮੀਡੀਆ ਆਪ ਦੇਖ ਲਵੇ ਸਾਰਾ, ਤੁਸੀਂ ਸਰਵੇ ਕਰ ਲਓ ਕਪੂਰਥਲੇ ਦਾ, ਗਲੀ ਗਲੀ ਦੇਖ ਲਓ, ਈਵਨ then Shalimar ਬਾਗ ਹੀ ਘੁੰਮ ਕੇ ਦੇਖ ਲਓ, ਤੁਹਾਨੂੰ ਇੱਥੇ ਹੀ ਕੂੜੇ ਦੇ ਢੇਰ ਨਜ਼ਰ ਆਏ ਨੇ। ਸੋ ਇਹ ਗੱਲਾਂ, ਜਿਹੜੀ ਚੀਜ਼ ਨਜ਼ਰ ਆਂਦੀ ਹੋਵੇ ਉਹ ਸਾਰਿਆਂ ਨੂੰ ਨਜ਼ਰ ਆ ਰਹੀ ਹੈ, ਸੋ ਉਹਨੂੰ ਅਣਗੌਲਿਆ ਨਹੀਂ ਕੀਤਾ ਜਾ ਸਕਦਾ।